ਕੀ ਮਾਮਲਾ ਕੀ ਆਂਟੀ, ਕਿਹੜਾ ਤੁਸੀਂ ਸੂਟ ਜਿਹੜਾ ਫੜਿਆ ਹੱਥ ਦੇ ਵਿੱਚ?
ਸੂਟ ਇਦਾਂ ਆ ਰਾਜੇ ਮੇਰਾ, ਜਿੱਦਾਂ ਸਾਡਾ ਲੈਣ ਦੇਣ ਸੀਗਾ, ਅਸੀਂ 7ਵੇਂ ਮਹੀਨੇ ਤੱਕ ਸਾਡਾ ਟਾਈਮ ਆ ਉਸ ਮੁੰਡੇ ਨਾਲ, ਠੀਕ ਆ? ਅਸੀਂ ਉਹਨੂੰ 7ਵੇਂ ਮਹੀਨੇ ਤੱਕ ਪੈਸੇ ਦੇਣੇ ਸੀਗੇ ਕਲੀਅਰ।
ਨਹੀਂ, ਕਿਸ ਚੀਜ਼ ਦਾ ਤੁਹਾਡਾ ਲੈਣ ਦੇਣ ਸੀਗਾ ਉਹਨਾਂ ਨਾਲ?
ਲੈਣ ਦੇਣ ਇਦਾਂ ਆ ਵੀ ਮੇਰੇ ਬੇਟੇ ਨੇ ਉਹਨਾਂ ਨੂੰ ਗੱਡੀ ਵੇਚੀ ਸੀ। ਗੱਡੀ ਦੇ ਪੇਪਰ ਜਿਹੜੇ ਸੀ ਉਹ ਜਿਸ ਮਾਲਕ ਦੇ ਕੋਲ ਸੀਗੇ, ਮੇਰੇ ਬੇਟੇ ਨੇ ਪੇਪਰ ਲੈ ਕੇ ਦਿੱਤੇ ਨਹੀਂ। ਉਹ ਗੱਡੀ ਲੁਧਿਆਣਾ ਜਿਹੜਾ ਬੰਦੇ ਦੀ ਗੱਡੀ ਸੀ ਉਹ ਗੱਡੀ ਲੈ ਗਿਆ ਵਾਪਸ ਇਹਦੇ ਕੋਲੋਂ। ਇਹ ਬੰਦੇ ਕਹਿੰਦੇ ਸਾਨੂੰ ਜਾਂ ਪੇਪਰ ਦਿਓ।
ਤੁਸੀਂ ਗੱਡੀ ਵੇਚੀ ਸੀ ਇਹਨਾਂ ਨੂੰ?
ਹਾਂਜੀ, ਮੇਰੇ ਬੇਟੇ ਨੇ ਵੇਚੀ ਸੀ, ਸਾਨੂੰ ਨਹੀਂ ਪਤਾ।
ਕਿਹੜੀ ਗੱਡੀ ਸੀਗੀ? ਕਿਹੜੀ ਗੱਡੀ ਸੀਗੀ?
ਗੱਡੀ ਉਹ i20 ਸੀ।
ਅੱਛਾ, ਕਿੰਨੇ ਦੀ ਵੇਚੀ ਸੀ?
ਪਤਾ ਨਹੀਂ ਜੀ ਸਾਨੂੰ ਕਿੰਨੇ ਦੀ ਵੇਚੀ ਹੈ, ਬੇਟੇ ਨੂੰ ਪਤਾ। ਇਹ ਕਦੀ ਕਹਿੰਦਾ ਸੀ 30 ਦੀ ਵੇਚੀ, ਕਦੀ ਕਹਿੰਦਾ ਸੀ 1.5 ਦੀ ਵੇਚੀ ਆ, ਠੀਕ ਆ। ਤਾਂ ਇਹਨਾਂ ਨੇ 1.70 ਦਾ ਸਾਡੇ ਨਾਲ ਗੱਲ ਕੀਤੀ। ਅਸੀਂ ਇਹਨੂੰ 40,000 ਰੁਪਈਆ ਬੇਟਾ ਦੇ ਦਿੱਤਾ ਸੀਗਾ। 40,000 ਤੋਂ ਬਾਅਦ ਅਸੀਂ ਇਹਨੂੰ ਇਹ ਗੱਲ ਕਹੀ ਸੀ ਵੀ ਪੰਜਵੇਂ ਮਹੀਨੇ ਤੈਨੂੰ ਦੇਵਾਂਗੇ ਜਾਂ ਸੱਤਵੇਂ ਮਹੀਨੇ ਤੱਕ ਤੈਨੂੰ ਅਸੀਂ
ਨਹੀਂ, ਗੱਡੀ ਜਿਹੜੀ ਵੇਚੀ ਸੀਗੀ i20, ਤੁਸੀਂ ਵਾਪਸ ਲੈ ਲਈ ਸੀਗੀ ਇਹਨਾਂ ਕੋਲ?
ਵਾਪਸ ਅਸੀਂ ਨਹੀਂ ਲਈ, ਇਹਨਾਂ ਨੇ ਗੱਡੀ ਜਿਹਦੀ ਸੀਗੀ ਉਹਨੂੰ ਦੇ ਦਿੱਤੀ ਮਾਲਕ ਨੂੰ।
ਤੁਸੀਂ ਜਿਨ੍ਹਾਂ ਕੋਲ ਲਈ ਸੀ ਉਹ ਵਾਪਸ ਲੈ ਗਏ ਗੱਡੀ?
ਵਾਪਸ ਲੈ ਗਏ।
ਕੀ ਵਜ੍ਹਾ ਹੋਈ ਵਾਪਸ ਦੇਣ ਦੀ?
ਵਾਪਸ ਦੇਣ ਦੀ ਵਜ੍ਹਾ ਇਹੀ ਆ ਕਿ ਮੇਰੇ ਬੇਟੇ ਨੇ ਜਿੱਦਾਂ ਪਤਾ ਨਹੀਂ ਉਹ ਕਹਿੰਦੇ ਪੈਸੇ ਨਹੀਂ ਦਿੱਤੇ ਜਾਂ ਕੀ ਆ, ਸਾਨੂੰ ਨਹੀਂ ਉਹਦੇ ਬਾਰੇ ਪਤਾ ਕਿਉਂਕਿ ਉਹ ਬੇਟੇ ਨਾਲ ਹੀ ਕੰਮ ਕਰਦੇ ਸੀ, ਸਾਨੂੰ ਨਹੀਂ।
ਕੰਮ ਦੀ ਗੱਲਬਾਤ ਬੇਟਾ ਤੁਹਾਡੇ ਨਾਲ ਸ਼ੇਅਰ ਨਹੀਂ ਕਰਦਾ?
ਨਹੀਂ, ਸਾਡੇ ਨਾਲ ਸ਼ੇਅਰ ਨਹੀਂ ਸੀ ਕਰਦਾ। 6-7 ਮਹੀਨੇ ਤੋਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਸੀ ਕਰਦਾ। ਅਸੀਂ ਬੇਦਖਲ ਕੀਤਾ ਹੋਇਆ ਬੇਟਾ ਆਪਣਾ, ਠੀਕ ਆ।
ਤੇ ਫਿਰ ਕੀ ਕਾਰਨ ਹੋਇਆ ਜੋ ਦੁਕਾਨ ਤੇ ਕਿੱਦਾਂ ਆਏ ਫਿਰ ਬੰਦੇ ਇਹ?
ਦੁਕਾਨ ਤੇ ਬੇਟਾ ਇਹ ਪੈਸੇ ਲੈਣ ਦੇ ਚੱਕਰ 'ਚ ਆਏ। ਅਸੀਂ ਇਹਨਾਂ ਨੂੰ 40,000 ਦਿੱਤਾ ਪਹਿਲਾਂ, ਜਦੋਂ ਮੰਨਿਆ 40,000 ਦਿੱਤਾ, ਪੰਜਵੇਂ ਮਹੀਨੇ ਦੇਣੇ ਸੀ ਇਹਨੂੰ, ਅਸੀਂ ਇਹਨੂੰ ਪੈਸੇ ਦੇਣੇ ਸੀ, ਪੰਜਵੇਂ ਮਹੀਨੇ ਸਾਤੋਂ ਨਹੀਂ ਦੇ ਗਏ। ਅਸੀਂ ਇਹਨਾਂ ਨੂੰ ਕਿਹਾ ਕਿ ਮੇਰੀ ਵੀ ਗੁੜੀਆ ਬਿਮਾਰ ਹੋ ਗਈ, ਨਹੀਂ ਦੇ ਹੋਏ। ਮੇਰੇ ਘਰ ਦੀ ਲਾਈਟ ਕੱਟੀ ਹੋਈ ਆ, ਜਾ ਕੇ ਦੇਖ ਸਕਦਾ ਕੋਈ ਵੀ। 6 ਮਹੀਨੇ ਤੋਂ ਮੈਂ ਬਿਨਾਂ ਲਾਈਟ ਤੋਂ ਰਹਿ ਰਹੀ ਹਾਂ।
ਕਾਰ ਬਾਜ਼ਾਰ ਦਾ ਕੰਮ ਆ ਜੀ ਆਪਣਾ?
ਕਾਰ ਬਾਜ਼ਾਰ ਦਾ ਕਮਿਸ਼ਨ ਬੇਸ ਤੇ ਕੰਮ ਕਰਦੇ ਆ।
ਤੇ ਆਂਟੀ, ਜਿਹੜੀ ਗੱਡੀ ਲੈ ਕੇ ਗਏ ਸੀ ਉਹਨਾਂ ਦਾ ਨਾਮ ਵਗੈਰਾ ਕੀ ਬੰਦਿਆਂ ਦਾ?
ਉਹਦਾ ਮੁੰਡੇ ਦਾ ਨਾਮ ਹੈ ਭੁੱਲਾ ਰਾਈ ਦਾ, ਜਿਹੜਾ ਇੱਕ ਮੁੰਡੇ ਨੂੰ ਮੈਨੂੰ ਪਤਾ ਹੈ, ਉਹਦਾ ਨਾਮ ਹੈਗਾ ਸਾਹਿਲ। ਉਹੀ ਮੁੰਡੇ ਲੈ ਕੇ ਆਇਆ ਸੀ, ਨਸ਼ੇ ਦੇ ਵਿੱਚ ਟੁੰਨ ਸੀ। ਮੈਨੂੰ ਗੰਦੀਆਂ ਔਰ ਗੰਦ ਇੰਨਾ ਕੁ ਵੱਢਿਆ ਕਿ ਜਿਹੜਾ ਤੁਸੀਂ ਪੁੱਛ ਨਹੀਂ ਸਕਦੇ, ਦੱਸ ਨਹੀਂ ਸਕਦੀ ਮੈਂ। ਮਾਮਾ ਮੇਰੀ ਕੁੜੀ ਦੀਆਂ ਗਾਲਾਂ ਕੱਢੀਆਂ ਮੈਨੂੰ, ਤੇਰੀ ਕੁੜੀ ਚੱਕਣੀ ਤੇ ਤੂੰ ਆਹ ਕਰਦੀ, ਤੂੰ ਆਹ ਕਰਦੀ, ਇਦਾਂ ਦਾ ਗੰਦ ਮੰਦ ਬੋਲਿਆ ਔਰ ਮੇਰੇ ਥੱਪੜ ਮਾਰੇ। ਮੇਰਾ ਜੈਂਫਰ ਪਾੜਿਆ ਇੱਥੋਂ ਛਾਤੀ ਤੋਂ ਫੜ ਕੇ ਖਿੱਚ ਕੇ, ਕਹਿੰਦਾ ਤੈਨੂੰ ਇੱਥੇ ਨੰਗੀ ਕਰਕੇ ਜਾਣਾ।
ਕਿੰਨੇ ਜਣੇ ਨੇ ਫੜਿਆ ਤੁਹਾਨੂੰ?
ਤੇ ਇਹ ਤਿੰਨ ਜਣੇ ਸੀਗੇ, ਸਾਹਿਲ ਪਿੱਛੇ ਖੜ ਕੇ ਵੀਡੀਓ ਬਣਾਉਂਦਾ ਸੀ।
ਬਾਕੀ ਤੁਸੀਂ ਪਛਾਣਦੇ ਮੁੰਡੇ ਕੌਣ ਸੀ?
ਹਾਂਜੀ, ਪਛਾਣੂੰਗੀ ਮੈਂ।
ਨਾਂ ਵਗੈਰਾ ਪਤਾ ਮੁੰਡਿਆਂ ਦਾ?
ਨਹੀਂ, ਨਾਂ ਨਹੀਂ ਮੈਨੂੰ ਪਤਾ।
ਤੇ ਸ਼ੀਸ਼ੇ ਦੀ ਕਿੰਨੇ ਭੰਨ ਤੋੜ ਕੀਤੀ
ਸ਼ੀਸ਼ੇ ਉਹੀ ਮੁੰਡੇ ਜਿਹੜੇ ਮੇਰੇ ਚਪੇੜਾਂ ਮਾਰ ਕੇ ਗਏ, ਉਹੀ ਭੰਨ ਤੋੜ।
ਇਹ ਉਦੋਂ ਦੀ ਇਹ ਗੱਲ ਹੈ ਜਾਂ
ਉਦੋਂ ਸ਼ੁੱਕਰਵਾਰ ਦੀ ਗੱਲ ਆ। ਪਰਸੋਂ ਉਹਨਾਂ ਬੰਦਿਆਂ ਨੇ ਹੀ ਮੁੰਡੇ ਹੋਰ ਭੇਜ ਕੇ ਮੇਰੀ ਦੁਕਾਨ ਤੋਂ ਗੱਡੀ ਟਰਾਈ ਵਾਸਤੇ ਲੈ ਕੇ ਗਏ ਆ। ਮੇਰੇ ਹਸਬੰਡ ਨੂੰ ਘੱਟੋ ਘੱਟ 4 ਘੰਟੇ ਅੰਦਰ ਉਹਨਾਂ ਨੇ ਉਹਦੇ ਵਿੱਚ ਬੰਦ ਕਰਕੇ ਟੌਰਚਰ ਕੀਤਾ ਔਰ ਕਹਿੰਦੇ ਆ ਕਿ ਕੋਰੇ ਕਾਗਜ਼ ਤੇ ਸਾਈਨ ਕਰ। ਮੇਰੇ ਹਸਬੰਡ ਨੇ ਕੋਰੇ ਕਾਗਜ਼ ਤੇ ਸਾਈਨ ਕੀਤੇ। 29 ਨੰਬਰ, 30 ਨੰਬਰ ਫਾਰਮ ਵੀ ਲੈ ਕੇ ਆਏ। ਕਹਿੰਦੇ ਇੱਥੇ ਜੇ ਫੈਸਲਾ ਕਰ, ਸਾਈਨ ਕਰਕੇ ਜਾ, ਫੈਸਲਾ ਸਾਡੇ ਨਾਲ ਕਰ, ਜਿਹੜੀ ਤੁਸੀਂ ਕੰਪਲੇਂਟ ਕੀਤੀ ਉਹਦਾ ਫੈਸਲਾ ਕਰ।
ਅੱਛਾ ਜੀ।
ਹਾਂਜੀ।
ਤੇ ਜਿਹੜੀ ਗੱਡੀ ਟਰਾਈ ਨੂੰ ਲੈ ਕੇ ਗਏ, ਕਿਹੜੀ ਗੱਡੀ ਸੀ?
ਹਾਂਡਾ ਅਮੇਜ਼ ਆ ਗੱਡੀ।
ਤੇ ਉੱਥੇ ਕੀ ਕੀਤਾ ਤੁਹਾਡੇ ਹਸਬੰਡ ਨੂੰ ਲਿਆ ਕੇ ਨਾ ਗੈਰੇਜ ਦੇ ਵਿੱਚ?
ਉਹਨਾਂ ਨੇ ਗੱਡੀ, ਕਹਿੰਦੇ ਟਰਾਈ ਅਸੀਂ ਚੈੱਕ ਕਰਾਣੀ ਆ ਗੱਡੀ। ਚੈੱਕ ਕਰਾਉਣ ਦੇ ਬਹਾਨੇ ਲੈ ਕੇ ਗਏ ਗੱਡੀ। ਉਸ ਤੋਂ ਬਾਅਦ ਇਹਨਾਂ ਨੇ ਅੰਦਰ ਬੰਦ ਕਰ ਲਿਆ। ਇਹਨਾਂ ਨੇ ਅੰਦਰ ਬੰਦ ਕਰ ਲਿਆ। ਕਹਿੰਦੇ ਕੋਰੇ ਕਾਗਜ਼ ਤੇ ਸਾਈਨ ਕਰਕੇ ਦੇ, ਅਸੀਂ ਗੱਡੀ ਤੇਰੇ ਕੋਲੋਂ ਲੈ ਕੇ ਜਾਣੀ ਆ। ਇਹ ਕਹਿੰਦੇ ਵੀ ਮੈਂ ਨਹੀਂ ਲੈ ਕੇ ਜਾਣੀ। ਉਹ ਮੁੰਡੇ ਜਿਨ੍ਹਾਂ ਨਾਲ ਲੜਾਈ ਹੋਈ ਸੀ ਸਾਡੀ, ਉੱਥੇ ਹੀ ਇਹਨਾਂ ਨੇ ਮੌਜੂਦ ਕੀਤੇ ਹੋਏ ਸੀ। ਇਹਨਾਂ ਨੇ ਰਲ ਮਿਲ ਕੇ ਇਹਨਾਂ ਨੇ ਮਿਲੀ ਭੁਗਤ ਕੀਤੀ ਆ। ਸਾਡੀ ਕੋਈ ਸੁਣਾਈ ਨਹੀਂ ਹੁੰਦੀ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੀ ਆ ਕਿ ਮੇਰੀ
ਤੇ ਲੜਾਈ ਆਂਟੀ ਪਹਿਲੇ ਸ਼ੁੱਕਰਵਾਰ ਦੀ ਹੋਈ ਹੈ?
ਪਿਛਲੇ ਸ਼ੁੱਕਰਵਾਰ।
ਤੇ ਅਗਲਾ ਸ਼ੁੱਕਰਵਾਰ ਵੀ ਆਉਣ ਲੱਗਾ, ਜੋ ਵੀਰਵਾਰ ਹੋ ਗਿਆ ਅੱਜ।
ਕੱਲ ਸ਼ੁੱਕਰਵਾਰ ਹੈ।
ਤੇ ਪੂਰਾ ਹਫਤਾ ਹੋ ਗਿਆ, ਕੋਈ ਸੁਣਵਾਈ ਨਹੀਂ ਤੁਹਾਡੀ ਹੋਈ?
ਕੋਈ ਸੁਣਵਾਈ ਨਹੀਂ। ਮੈਨੂੰ ਕੰਪਲੇਂਟ ਦਿੱਤੀ ਆ, MR ਸ਼ੁੱਕਰਵਾਰ ਦੀ MR ਦਿੱਤੀ ਆ, ਮੇਰੀ ਕੋਈ ਸੁਣਵਾਈ ਸਿਟੀ ਥਾਣਾ ਪੈਂਦਾ ਆ।
ਕਿਹੜਾ ਥਾਣਾ ਪੈਂਦਾ ਤੁਹਾਨੂੰ?
ਉੱਥੇ ਮੈਡਮ SHO Usha ਰਾਣੀ ਆਏ, ਤੁਸੀਂ ਮਿਲ ਕੇ ਆਏ ਉਹਨਾਂ ਨੂੰ?
ਨਹੀਂ, ਊਸ਼ਾ ਰਾਣੀ ਮੈਡਮ ਨੂੰ ਨਹੀਂ ਮੈਂ ਮਿਲੀ ਹੈਗੀ। ਮੁਨਸ਼ੀ ਨੇ ਕਹਿ ਦਿੱਤਾ ਸੀਗਾ ਵੀ ਅਸੀਂ ਸੁਨੀਲ ਕੁਮਾਰ ਨੂੰ ਮਾਰਕ ਕਰ ਦਿੱਤੀ ਆ। ਸੁਨੀਲ ਕੁਮਾਰ ਆਇਆ ਨਹੀਂਗਾ। ਜਿੱਦਣ ਸਾਡੀ ਗੱਡੀ ਖੋਈ ਆ, 4 ਘੰਟੇ ਬਾਅਦ ਸੁਨੀਲ ਕੁਮਾਰ ਆਇਆ, ਆ ਕੇ ਵੀਡੀਓ ਬਣਾਈ, ਕਹਿੰਦਾ ਗੱਡੀ ਤੁਹਾਡੀ ਸਦਰ ਥਾਣੇ ਖੜੀ, ਤੁਸੀਂ ਉੱਥੋਂ ਲੈ ਆਓ। ਅਸੀਂ ਗਏ ਨਹੀਂ ਸੀ। ਮੁੜ ਕੇ ਸਾਡਾ ਫੋਨ ਨਹੀਂ ਚੱਕਿਆ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਿੰਦਰ ਕੁਮਾਰ ਹੈ ਜੀ, ਬਿੰਦਰ ਕੱਲੂ।
ਕਾਹਦਾ ਕੰਮ ਕਾਰ ਕਰਦੇ ਜੀ ਆਪਾਂ ਇੱਥੇ?
ਮੈਂ ਮਤਲਬ ਕਾਰ ਬਾਜ਼ਾਰ ਦਾ ਕੰਮ ਕਰਦਾ ਜੀ।
ਕੀ ਮਾਮਲਾ ਕਿਹੜੀ ਇੱਕ ਦੁਕਾਨ ਦੀ ਤੁਹਾਡੀ ਟੁੱਟ ਭੰਨ ਕੀਤੀ ਬੰਦਿਆਂ ਨੇ?
ਇਹ ਜੀ ਮਾਮਲਾ ਹੈਗਾ ਬੇਟੇ ਦਾ ਸੀ ਮਾਮਲਾ ਇਹ। ਇਹ ਬੇਟੇ ਕੋਲ ਗੱਡੀ ਲੈ ਕੇ ਗਏ ਸੀ। ਇਹ ਨਹੀਂ ਮੈਨੂੰ ਪਤਾ ਕਿੰਨੇ ਦੀ ਲੈ ਕੇ ਗਏ, ਕਿੰਨੇ ਦੀ ਨਹੀਂ ਲੈ ਕੇ ਗਏ। ਇਹ ਨਹੀਂ ਪਹਿਲੇ ਦਿਨ ਮੈਨੂੰ ਆ ਕੇ ਹੁਸ਼ਿਆਰਪੁਰ ਸਿਟੀ, ਹੁਸ਼ਿਆਰਪੁਰ ਰੋਡ ਦੇ ਉੱਤੇ ਇੱਕ ਦੁਕਾਨ ਆ ਮਿਸਤਰੀ ਦੀ, ਦਾਰੇ ਦੀ, ਉਹਦੇ ਉੱਤੇ ਮੇਰੇ ਤੇ ਹਮਲਾ ਕੀਤਾ ਘੇਰ ਕੇ ਮੈਨੂੰ 10-12 ਬੰਦਿਆਂ ਨੇ। ਮੋਬਾਈਲ ਮੇਰੇ ਤੋਂ ਖੋਹੇ ਗਏ, ਮੇਰੇ ਤੋਂ ਜ਼ਬਰਦਸਤੀ ਇਹ ਮਨਾਏ ਗਏ ਪੈਸੇ, ਜ਼ਬਰਦਸਤੀ ਪੈਸੇ ਮਨਾਏ ਜਾਂਦੇ ਆ ਮੇਰੇ ਕੋਲ। ਮੈਨੂੰ ਧਮਕੀਆਂ ਦਿੰਦੇ, ਤੇਰੀ ਕੁੜੀ ਚੱਕਣੀ ਆ, ਤੇਰੀ ਤੀਵੀਂ ਚੱਕਣੀ ਆ, ਤੇਰੀ ਭੈਣ ਚੱਕਣੀ ਤੇ ਲਿਆ ਕੇ ਅਸੀਂ, ਇਦਾਂ ਦਾ ਮੈਨੂੰ ਗੰਦ-ਮੰਦ ਬੋਲਦੇ ਆ ਇਹ। ਫੋਨ ਦੇ ਉੱਤੇ ਇਦਾਂ ਗੰਦ-ਮੰਦ ਬੋਲਦੇ ਮੈਨੂੰ। ਫੇਰ ਇਹ ਜੀ ਕਹਿੰਦੇ ਸਾਨੂੰ ਬੰਦੇ ਨੇ ਘੇਰਿਆ ਜਦੋਂ, ਉਦੋਂ ਮੈਂ ਕਿਸੇ ਬੰਦੇ ਨਾਲ ਇਹਨਾਂ ਦੀ ਗੱਲ ਕਰਾਈ ਸੀ। ਗੱਲ ਕਰਾਉਣ ਦੇ ਵਿੱਚ ਉੱਤੇ ਫੈਸਲਾ ਹੋਇਆ ਸੀ ਮੰਡ ਖੰਡ ਦੇ ਦਫ਼ਤਰ ਦੇ ਵਿੱਚ। 1,70,000 ਦਾ ਸਾਡਾ ਫੈਸਲਾ ਹੋਇਆ ਸੀ, 40,000 ਦਾ ਸੀ ਚੈੱਕ ਦਿੱਤਾ ਗਿਆ ਸੀ।
ਭਾਜੀ, ਮਾਨ ਖਾਨ ਨਾਲ ਤੁਹਾਡਾ ਕੀ ਰੋਲ ਆ ਉਹਨਾਂ ਨਾਲ?
ਉੱਥੇ ਦਫ਼ਤਰ 'ਚ ਬਹੁਤ ਕੋ ਪੈਸੇ ਲਏ ਸੀ ਉਧਾਰੇ, ਵਿਆਜ ਤੇ ਪੈਸੇ ਲਏ।
ਕਿਹਨਾਂ ਨੇ ਲਏ ਸੀਗੇ?
ਮੈਂ ਹੀ ਲਏ ਸੀ। ਮੈਂ ਵਿਆਜ ਤੇ ਫੜ ਕੇ ਉਹਨਾਂ ਨੂੰ ਪੈਸੇ ਦਿੱਤੇ ਆ, 40,000 ਰੁਪਇਆ ਮੈਂ ਚੈੱਕ ਦਿੱਤਾ ਉਹਨਾਂ ਨੂੰ ਵਿਆਜ ਤੇ ਫੜ ਕੇ ਮੰਡ ਖੰਡ ਦੇ। ਉਹਦੇ ਵਿੱਚੋਂ ਮੇਰੇ ਤੇ ਟਾਈਮ ਲਿਆ ਗਿਆ ਸੀ 7ਵੇਂ ਮਹੀਨੇ ਐਂਡ ਤੱਕ।
ਯਾਨੀ ਕਿ ਜਿਨ੍ਹਾਂ ਨੇ ਦੁਕਾਨ ਭੰਨੀ ਮੁੰਡਿਆਂ ਨੇ, ਤੁਸੀਂ ਉਹਨਾਂ ਕੋਲ ਟਾਈਮ ਲਿਆ ਸੀਗਾ?
ਹਾਂਜੀ, ਟਾਈਮ ਲਿਆ ਸੀ।
ਕਿੰਨੇ ਪੈਸੇ ਮੋੜਨੇ ਸੀਗੇ?
1,70,000 ਰੁਪਇਆ ਮੋੜਨਾ ਸੀ ਵਿੱਚ ਉਹਦੇ।
ਕਿੰਨੇ ਪੈਸੇ ਤੁਸੀਂ ਦਿੱਤੇ ਪਹਿਲਾਂ ਉਹਨਾਂ ਨੂੰ?
40,000 ਰੁਪਇਆ ਦਿੱਤਾ ਤੇ ਬਾਕੀ 1,30,000 ਰੁਪਇਆ ਖੜਾ ਸੀ ਉਹਨਾਂ ਦਾ। ਉਹਦੇ ਵਿੱਚੋਂ ਅਸੀਂ ਸੱਤ, ਮੈਂ ਕਿਹਾ ਜੇ ਮੇਰੇ ਤੋਂ ਵਿੱਚ ਵਿਚਾਲੇ ਹੋ ਗਏ ਪੈਸੇ, ਮੈਂ ਤੁਹਾਨੂੰ ਵਿੱਚ ਦੇ ਦੂੰਗਾ, ਨਹੀਂ ਤਾਂ 7ਵੇਂ ਮਹੀਨੇ ਤੱਕ ਐਂਡ ਤੱਕ ਮੈਂ ਪੈਸੇ ਦਊਂਗਾ ਜੀ। ਠੀਕ ਹੈ ਜੀ। ਉਹ ਦੁਕਾਨ ਤੇ ਆਏ, ਪਹਿਲਾਂ ਵੀ ਗੰਦ-ਮੰਦ ਬੋਲ ਕੇ ਗਿਆ ਦੁਕਾਨ ਦੇ ਉੱਤੇ। ਮੈਂ ਉਹਨੂੰ ਪੁੱਤ ਬੱਚਾ ਕਰਦਾ ਰਿਹਾ।
ਉਹਦਾ ਬਾਪ ਸੀ ਬਿਮਾਰ ਹੋਇਆ, ਤਰਸ ਹੋਇਆ ਮੈਨੂੰ, ਮੈਂ ਵਿਆਜ ਤੇ ਫੜ ਕੇ ਉਹਨੂੰ ਪੈਸੇ ਦਿੱਤੇ, ਵਿਆਜ ਉਹਦੇ ਬਾਪ ਦਾ ਇਲਾਜ ਕਰਾਉਣ ਵਾਸਤੇ ਮੈਂ ਪੈਸੇ ਦਿੱਤੇ ਆ। ਮੈਂ ਆਪ ਮੇਰੇ ਘਰ 6 ਮਹੀਨੇ ਹੋ ਗਏ ਲਾਈਟ ਕੱਟੀ ਨੂੰ, 6 ਮਹੀਨੇ ਹੋ ਗਏ।
ਤੇ ਨੌਬਤ ਕੀ ਆ ਗਈ ਅੰਕਲ, ਜਿਹੜੀ ਦੁਕਾਨ ਭੰਨਣੀ ਪੈ ਗਈ, ਕੁਰਸੀਆਂ ਖਿਲਰੀਆਂ ਪਈਆਂ ਸਾਰੀਆਂ ਅੰਦਰ?
ਕੁਰਸੀਆਂ ਨਹੀਂ, ਧੱਕਾ ਕੀਤਾ ਗਿਆ ਮੇਰੇ ਨਾਲ। ਮੈਂ ਇਹਦੇ ਕੋਲ ਹੱਥ ਜੋੜ ਕੇ ਗਲਤੀ ਮੰਨਦਾ ਰਿਹਾ, ਭਾਜੀ ਮੈਨੂੰ ਟਾਈਮ ਦੇ ਦਿਓ, ਮੈਂ ਪੈਸੇ ਦੇ ਦੂੰਗਾ। 7ਵੇਂ ਮਹੀਨੇ ਤੱਕ ਮੇਰਾ ਟਾਈਮ ਹੈ, ਟਾਈਮ 7ਵੇਂ ਮਹੀਨੇ ਤੱਕ ਜੋ ਮਰਜ਼ੀ ਕਰ ਦਿਓ ਬਾਅਦ 'ਚ। ਇਹਨੇ ਮੇਰੀ ਇੱਕ ਨਹੀਂ ਸੁਣੀ। ਮੈਂ ਦੁਕਾਨ ਤੇ ਹੈ ਨਹੀਂ ਸੀ, ਕੁੜੀ ਨੂੰ ਬੇਟਾ ਹੀ ਆਪਣੀ ਨੂੰ ਲੈਣ ਗਿਆ ਸੀ। ਇਹਨੇ ਘਰ ਵਾਲੀ ਦੇ ਆ ਕੇ ਮੇਰੇ ਤੇ ਹਮਲਾ ਕਰ ਦਿੱਤਾ।
ਅੱਛਾ ਜੀ।
ਘਰ ਵਾਲੀ ਤੇ ਹਮਲਾ ਕਰਕੇ ਇਹਨੇ ਕੁੱਟਮਾਰ ਕੀਤੀ ਆ। ਜਦੋਂ ਮੈਂ ਆਇਆ, ਮੈਨੂੰ ਵੀ ਫੋਨ ਕੀਤਾ ਨਹੀਂ, ਜਦੋਂ ਮੈਂ ਆਇਆ ਮੈਨੂੰ ਵੀ ਇਹਨੇ ਚੌਂ ਜਾਣੇ ਫੜ ਲਿਆ ਇੱਥੇ। ਉਹ ਜੀ ਇਦਾਂ ਸੀ, ਸੋਨੂ ਬਰਾਲੂ ਦਾ ਮੁੰਡਾ, ਇੱਥੇ ਦਾ ਦੂਜਾ ਕੀ ਨਾਂ ਬਾਲੀਆ, ਕੀ ਨਾਂ ਰਵੀ ਬਾਲੀਆ, ਮੈਨੂੰ ਘਰ ਸੇ ਲੈ ਕੇ ਆਇਆ। ਉਹ ਕਹਿੰਦਾ ਵੀ ਮੈਂ 10,000 ਰੁਪਈਆ ਕਮਿਸ਼ਨ ਲੈਣੀ ਹੈ, ਵੀ ਮੈਂ ਗੱਡੀ ਤੇਰੀ ਦਵਾ ਦੂੰਗਾ। ਘਰੋਂ ਮੈਨੂੰ ਲੈ ਕੇ ਆਏ, ਸੱਦ ਕੇ ਲੈ ਕੇ ਆਏ ਆ। ਗੱਡੀ ਲਿਆ ਕੇ ਮੈਨੂੰ ਟਰਾਈ ਲਈ ਆ। ਪਹਿਲਾਂ ਲੈ ਗਏ ਆ ਹੁਸ਼ਿਆਰਪੁਰ ਰੋਡ ਮੰਡੀ ਤੋਂ ਹਵਾ ਭਰੀ ਆ, ਪਲਾਈ ਰੋਡ ਘੁੰਮੇ ਆ ਗੱਡੀ ਲੈ ਕੇ, 3 ਨੰਬਰ ਸਕੀਮ 'ਚ ਗੱਡੀ ਘੁੰਮ ਕੇ ਆਈ ਮੇਰੀ।
ਕਿੰਨੇ ਜਾਣੇ ਸੀ ਗੱਡੀ ਵਿੱਚ ਟੋਟਲ?
ਗੱਡੀ 'ਚ ਤਾਂ ਜੀ ਦੋ ਜਾਣੇ, ਇੱਕ ਸੋਨੂ ਸੀ, ਇੱਕ ਸੋਨੂ ਦੇ ਨਾਲ ਮੁੰਡਾ ਹੋਰ ਸੀ।
ਤੁਸੀਂ ਆਪ ਨਹੀਂ ਗਏ ਫਿਰ ਨਾਲ?
ਮੈਂ ਨਾਲ ਗਿਆ ਸੀ, ਵਿੱਚ ਬੈਠਾ ਸੀ। ਜਦੋਂ ਸਾਡੀ ਲੜਾਈ ਹੋਈ ਆ, ਉਹ ਮੈਨੂੰ ਕਹਿੰਦੇ ਭਾਜੀ ਇਹਨਾਂ ਨਾਲ ਗੱਲ ਕਰਨੀ ਕੋਈ। ਮੈਂ ਕਿਹਾ ਇਸ ਬੰਦੇ ਨਾਲ ਸਾਡੀ ਕੋਈ ਲੜਾਈ ਨਹੀਂ ਅਸੀਂ ਕਰਨੀ, ਵੀ ਮੇਰਾ ਪੁਲਿਸ ਕੇਸ ਚੱਲ ਰਿਹਾ ਆ, ਜੋ ਮੈਨੂੰ ਪੁਲਿਸ ਇਨਸਾਫ ਦੇ ਦੂੰਗੀ, ਮੈਂ ਇਨਸਾਫ ਉਹ ਪੁਲਿਸ ਤੇ ਲੈ ਲੂੰਗਾ। ਠੀਕ ਹੈ।
ਜਦੋਂ ਦੁਕਾਨ ਤੇ ਤੁਹਾਡੀ ਤੇ ਆਏ ਆ, ਕੀ ਹਥਿਆਰ ਵਗੈਰਾ ਵੀ ਲੈ ਕੇ ਆਏ ਨਾਲ ਇਹ?
ਹਥਿਆਰ ਮੈਂ ਨਹੀਂ ਦੇਖੇ ਜੀ, ਹਥਿਆਰ ਨਹੀਂ ਲੈ ਕੇ ਆਏ ਸੀ, ਹਥਿਆਰ ਮੈਂ ਲੈ ਕੇ ਦੇਖੇ ਨਹੀਂ ਮੈਨੂੰ।
ਤੇ ਇੱਕ ਤੁਹਾਡੀ ਵਾਈਫ ਤੇ ਵੀ ਕਹਿੰਦੇ ਕੱਪੜੇ ਵਗੈਰਾ ਪਾੜੇ ਇਹਨਾਂ ਨੇ।
ਕੱਪੜੇ ਪਾੜੇ ਆ ਨਹੀਂ, ਮੇਰੀ ਵਾਈਫ ਤੋਂ ਮੇਰੇ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਇਹਨੇ ਕੁੱਟਮਾਰ ਕਰ ਦਿੱਤੀ ਸੀ ਮੇਰੇ। ਜਿਹਨੇ ਮੈਨੂੰ ਫੋਨ ਕਰਕੇ ਸੱਦਿਆ, ਜਦੋਂ ਮੈਂ ਮੋਟਰਸਾਈਕਲ ਆ ਕੇ ਲਾਇਆ ਮੈਂ ਆਪਣੀ ਕੁੜੀ ਇੱਥੋਂ ਹੁਸ਼ਿਆਰਪੁਰ ਰੋਡ ਤੇ, ਇਹਨੇ ਆਉਂਦੇ ਮੈਂ ਇਹੀ ਪੁੱਛਿਆ, ਪੁੱਤ ਤੇਰੇ ਨਾਲ 7ਵੇਂ ਮਹੀਨੇ ਤੱਕ ਟਾਈਮ ਸੀ, ਤੂੰ ਮੇਰੀ ਘਰ ਵਾਲੀ ਦੇ ਥੱਪੜ ਕਿਉਂ ਮਾਰੇ ਆ? ਉਹਨੇ ਜਿਹੜੇ ਨਾਲ ਮੁੰਡੇ ਆਏ ਸੀ, ਉਹਨੇ ਫਟਾਫਟ ਮੈਨੂੰ ਤਿੰਨਾਂ ਨੇ ਫੜ ਲਿਆ। ਜਦੋਂ ਮੈਂ ਆ ਰੋਡ ਕੱਢਣ ਲੱਗਾ, ਮੇਰੇ ਤੋਂ ਰੋਡ ਨਹੀਂ ਨਿਕਲੀ, ਮੇਰੀ ਵੀਡੀਓ ਬਣਾਉਣੀ ਗਈ ਸ਼ੁਰੂ ਕਰ ਦਿੱਤੀ ਇਹਨੇ। ਮੈਨੂੰ ਵੀ ਆ ਗਲੋਂ ਫੜਿਆ, ਨਹੁੰ ਨੂੰ ਮੇਰੇ ਮਾਰੇ, ਮੇਰੇ ਵੀ ਥੱਪੜ ਮਾਰੇ ਸੀ ਇਹਨੇ।
ਯਾਨੀ ਕਿ ਤੁਸੀਂ ਕਾਗਜ਼ ਤੇ ਸਾਈਨ ਵਗੈਰਾ ਕਰ ਦਿੱਤੇ ਆ ਹੁਣ?
ਨਹੀਂ, ਮੈਂ ਸਾਈਨ ਨਹੀਂ ਕੀਤੇ। ਇਹ ਕਹਿੰਦੇ ਮੈਨੂੰ ਲਿਆ ਕੇ ਕਹਿੰਦੇ ਤੂੰ ਏਦਾਂ ਕਰ, ਜਿਹੜਾ ਫੈਸਲਾ ਕੀਤਾ ਗਿਆ ਇਹਨੂੰ ਵਾਪਸ ਕਰਿਆ ਜਾਵੇ। ਤੂੰ ਆ ਗੱਡੀ ਚ ਪਹਿਲਾਂ ਕੋਰਾ ਪੇਪਰ ਲੈ ਕੇ ਆਏ, 3 ਘੰਟੇ ਮੈਨੂੰ ਟੌਰਚਰ ਕਰਦੇ ਰਹੇ ਦੁਕਾਨ ਦੇ ਅੰਦਰ। ਕਮਰੇ 'ਚ ਨਹੀਂ ਬੰਦ ਕੀਤੇ ਹੋਏ, 20-25 ਮੁੰਡੇ ਸੀ ਅੰਦਰ।
ਯਾਨੀ ਕਿ ਤੁਹਾਡੀ ਕਿਡਨੈਪਿੰਗ ਹੀ ਕੀਤੀ ਇੱਕ ਤਰ੍ਹਾਂ ਦੀ।
ਡਰਾਈਵਰ ਕੀਤੀ ਆ, 20-25 ਮੁੰਡੇ ਆ ਅੰਦਰ ਹੀ ਨਹੀਂ ਮੈਨੂੰ ਕਮਰੇ ਵਿੱਚ ਬੰਦ ਕੀਤਾ।
ਤੇ ਤੁਸੀਂ ਲੈ ਕੇ ਨਹੀਂ ਆਏ ਗੱਡੀ?
ਹੋਂਡਾ CRV ਆ ਜੀ।
ਯਾਨੀ ਕਿ ਤੁਹਾਡੀ ਗੱਡੀ ਵੀ ਖੋਹ ਲਈ ਇਹਨਾਂ ਨੇ ਉੱਥੇ?
ਗੱਡੀ ਵੀ ਉੱਥੇ ਖੋਹ ਲਈ ਆ। ਪੁਲਿਸ ਆਈ ਆ, ਤਿੰਨਾਂ ਚੌਂ ਘੰਟੇ ਮੈਂ ਫੋਨ ਕਰ ਰਿਹਾ, ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਮੇਰੀ। ਮੈਂ ਫੋਨ ਕਰਦਾ ਰਿਹਾ, ਫਿਰ ਮੈਂ ਦਰਸ਼ਨ ਰਾਮ ਕੋਲ ਗਿਆ ਵੀ, ਐਮਸੀ ਦਰਸ਼ਨ ਰਾਮ ਪਹਿਲਾਂ ਸੀ ਜਿਹੜਾ, ਉਹਦੇ ਕੋਲ ਮੈਂ ਗਿਆ, ਉਹਨੇ ਫੋਨ ਕੀਤਾ ਵੀ ਗਰੀਬ ਬੰਦੇ ਆ, ਵੀ ਤੂੰ ਸੁਣਵਾਈ ਕਰ। ਫਿਰ ਵੀ ਘੰਟੇ ਬਾਅਦ ਇਹ ਆਇਆ, ਆ ਕੇ ਇਹਨੇ ਗੱਲਬਾਤ ਕੀਤੀ, ਇੱਥੇ ਬੈਠਾ ਮੌਕਾ ਦੇਖਿਆ, ਵੀਡੀਓ ਬਣਾਈ ਇਹਨੇ, ਸਾਡੀ ਗੱਲ ਸੁਣੀ, ਇਹਨੇ ਨੰਬਰ ਲਿਆ, ਉਹ ਬੰਦੇ ਨਾਲ ਗੱਲ ਕੀਤੀ ਇਹਨੇ ਜਿਹੜਾ ਸਾਨੂੰ ਘਰੋਂ ਲੈ ਕੇ ਆਇਆ ਸੀ। ਜਦੋਂ ਉਹਨੇ ਗੱਲ ਕੀਤੀ ਆ, ਉਹ ਬੰਦੇ ਦਾ ਫੋਨ ਸੁਣ ਕੇ ਉਹ ਬੰਦੇ ਦੇ ਕੋਲ ਚਲ ਗਿਆ ਇਹ। ਉਹ ਬੰਦੇ ਨੂੰ ਮਿਲ ਕੇ ਪਤਾ ਨਹੀਂ ਇਹਨੇ ਕੀ ਲਿਆ ਕੀ ਨਹੀਂ ਹੈ, ਮੈਨੂੰ ਉਹ ਮੌਕੇ ਦਾ ਪਤਾ ਨਹੀਂ ਜੀ, ਪੈਸੇ ਲੈ ਗਿਆ ਕਿੱਦਾਂ ਲੈ ਗਿਆ। ਮੈਂ ਗਿਆ ਜੀ, ਐਸਪੀ ਦੇ ਰਿਪੋਰਟ ਦੇ ਕੇ ਆਇਆ ਮੈਂ, ਉਹਦੇ ਦਿਖਾਈ ਦਿੱਤੀ ਆ, ਸਿਟੀ ਥਾਣੇ ਵੀ ਦਿੱਤੀ, ਦੁਬਾਰਾ ਵੀ ਦਿੱਤੀ ਆ, ਉਹਦੀ ਕੋਈ ਸੁਣਵਾਈ ਨਹੀਂ ਹੋਈ ਮੇਰੀ ਉੱਥੇ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਹੁਣ?
ਮੰਗ ਮੇਰੀ ਇਹੀ ਆ, ਮੈਨੂੰ ਇਨਸਾਫ ਮਿਲਿਆ ਜਾਵੇ।
ਇਸ ਬੰਦਿਆਂ ਨੂੰ ਗੁੰਡਾਬਾਜ਼ੀ ਜ਼ਿਆਦਾ ਖੁੱਲ੍ਹ ਕੇ ਕਰਦੇ ਆ, ਖੁੱਲੇ ਸ਼ਰੇਆਮ ਕਰਦੇ ਆ। ਮੈਨੂੰ ਫੋਨ ਤੇ ਵੀ ਕਰਦੇ ਆ। ਮੇਰਾ ਕੋਰਟ ਵਿੱਚ ਕੇਸ ਚੱਲਦਾ ਆ, ਮੈਨੂੰ ਫੋਨ ਤੇ ਟੌਰਚਰ ਕਰਦੇ ਆ। ਜਿਹੜੇ ਮੁੰਡੇ ਆ ਲੜਾਈ ਹੋਈ ਆ, ਉਹ ਵੀ ਮੈਨੂੰ ਫੋਨ ਕਰਦੇ ਆ। ਮੈਂ ਇਹਨਾਂ ਦਾ ਫੋਨ ਨਹੀਂ ਅਟੈਂਡ ਕਰਦਾ। ਜਿਹੜੇ ਵਿੱਚ ਪਹਿਲਾਂ ਬੰਦੇ ਵੀ ਆਏ ਸੀ, ਉਹ ਵੀ ਮੈਨੂੰ ਫੋਨ ਕਰਦੇ ਸੀ, ਬਹਿ ਕੇ ਨਿਬੇੜਾ ਕਰ ਲਾ। ਮੈਂ ਨਿਬੇੜਾ ਨਹੀਂ ਕਰਨਾ ਚਾਹੀਦਾ, ਮੈਨੂੰ ਇਨਸਾਫ ਚਾਹੀਦਾ। ਮੇਰੇ ਜਨਾਨੀ ਦੇ ਥੱਪੜ ਮਾਰੇ ਤੇ ਮਾਰੇ ਕਿੱਦਾਂ, ਮੇਰੇ ਕੱਪੜੇ ਕਿੱਦਾਂ ਪਾੜੇ, ਮੇਰੀ ਜਨਾਨੀ ਦੇ, ਕੁੜੀ ਦੀ ਮੇਰੀ ਇੱਜ਼ਤ ਲੁੱਟਣ ਪਏ ਮੈਨੂੰ।